ਪੰਜਾਬ ਪੁਲਿਸ ਵਿੱਚ ਸੀਨੀਅਰਤਾ ਦੇ ਤੌਰ ਤੇ ਸੇਵਾਵਾਂ ਦੇ ਰਹੇ ਸੱਤਰ ਇੰਸਪੈਕਟਰ ਬਣੇ ਡੀਐਸਪੀ, ਪੰਜਾਹ ਜ਼ਿਲ੍ਹਾ ਕਾਡਰ ਅਤੇ ਵੀਹ ਆਰਮਡ ਕਾਡਰ ਦੇ ਪਦ ਉਨਤ ਹੋ ਕੇ ਡੀਐਸਪੀ ਬਣੇ ਮਨੋਜ ਕੁਮਾਰ ਅਤੇ ਹਰਿੰਦਰ ਸਿੰਘ ਫਿਰੋਜ਼ਪੁਰ ਦੇ ਥਾਣਾ ਸਿਟੀ ਵਿੱਚ ਦੇ ਚੁੱਕੇ ਹਨ ਸੇਵਾਵਾਂ। ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਦੇ ਹੁਕਮ ਦੇ ਚਲਦਿਆਂ ਪੰਜਾਬ ਪੁਲਿਸ ਦੇ ਜ਼ਿਲ੍ਹਾ ਕਾਡਰ ਅਤੇ ਆਰਮਡ ਕਾਡਰ ਵਿੱਚ ਤੈਨਾਤ ਸੱਤਰ ਇੰਸਪੈਕਟਰਾਂ ਨੂੰ ਤਰੱਕੀ ਦੇ ਕੇ ਬਤੌਰ ਉਪ ਕਪਤਾਨ ਪੁਲਿਸ ਡੀਐਸਪੀ ਪਦ ਉੱਨਤ ਕਰ ਦਿੱਤਾ ਹੈ। ਸੀਨੀਅਰਤਾ ਦੇ ਆਧਾਰ ਤੇ ਕੀਤੀਆਂ ਗਈਆਂ ਤਰੱਕੀਆਂ ਵਿੱਚ ਪੰਜਾਹ ਇੰਸਪੈਕਟਰ ਜ਼ਿਲ੍ਹਾ ਬਾਰਡਰ ਅਤੇ ਵੀਹ ਆਰਮਡ ਕਾਡਰ ਦੇ ਹਨ। ਪਦ ਉੱਨਤ ਹੋਏ ਪੁਲਿਸ ਅਧਿਕਾਰੀਆਂ ਵਿੱਚ ਬਾਰਾਂ ਡੀਐਸਪੀ ਅਨੁਸੂਚਿਤ ਜਾਤੀ ਦੇ ਬੈਕਲਾਗ ਨੁਕਤੇ ਵਿਰੁੱਧ ਅਤੇ ਅਠਵੰਜਾ ਆਮ ਵਰਗ ਦੇ ਹਨ। ਜ਼ਿਲ੍ਹਾ ਕਾਡਰ ਦੇ ਆਧਾਰ ਤੇ ਪਦ ਉੱਨਤ ਹੋਏ ਇਹਨਾਂ ਅਧਿਕਾਰੀਆਂ ਵਿੱਚ ਮਨੋਜ ਕੁਮਾਰ ਅਤੇ ਹਰਿੰਦਰ ਸਿੰਘ ਐਸੇ ਅਧਿਕਾਰੀ ਹਨ, ਜੋ ਫਿਰੋਜ਼ਪੁਰ ਸ਼ਹਿਰ ਦੇ ਸਿਟੀ ਥਾਣੇ ਵਿੱਚ ਆਪਣੀਆਂ ਸੇਵਾਵਾਂ ਦੇ ਚੁੱਕੇ ਹਨ। ਕਰੋਨਾ ਦੇ ਟਾਈਮ ਮਨੋਜ ਕੁਮਾਰ ਬਾਖੂਬੀ ਨਾਲ ਆਪਣੀਆਂ ਸੇਵਾਵਾਂ ਦੇ ਚੁੱਕੇ ਹਨ, ਜਦਕਿ ਹਰਿੰਦਰ ਸਿੰਘ ਪਿਛਲੇ ਸਾਲ ਇਸੇ ਥਾਣੇ ਵਿੱਚ ਤੈਨਾਤ ਰਹਿ ਚੁੱਕੇ ਹਨ। ਡੀਐਸਪੀ ਬਣਨ ਵਾਲਿਆਂ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਪੰਜ ਇੰਸਪੈਕਟਰ ਹਨ। ਇਹਨਾਂ ਵਿੱਚ ਅਨੂਪ ਕੁਮਾਰ, ਪਰਨੀਤ ਸਿੰਘ ਢਿੱਲੋਂ, ਨੀਰਜ ਕੁਮਾਰ, ਹਰਿੰਦਰ ਸਿੰਘ ਅਤੇ ਸੁਖਇੰਦਰ ਸਿੰਘ ਸ਼ਾਮਿਲ ਹਨ। ਇਸੇ ਤਰ੍ਹਾਂ ਵਿਨੋਦ ਕੁਮਾਰ, ਹਰਬੰਸ ਸਿੰਘ, ਰਾਜੀਵ ਕੁਮਾਰ, ਹਰਪ੍ਰੀਤ ਸਿੰਘ, ਰਾਜਵਿੰਦਰ ਕੌਰ, ਗੁਰਪ੍ਰੀਤ ਸਿੰਘ, ਵਿਜੇਪਾਲ ਸਿੰਘ, ਜਗਤਾਰ ਸਿੰਘ, ਸੰਵੀਰ ਸਿੰਘ, ਅਮਰਬੀਰ ਸਿੰਘ, ਅਮਰਦੀਪ ਸਿੰਘ, ਜਸਕਰਨ ਸਿੰਘ, ਗੁਰਵੀਰ ਸਿੰਘ, ਰਣਬੀਰ ਸਿੰਘ, ਅਮਨਦੀਪ ਸਿੰਘ, ਕਿਕਰ ਸਿੰਘ, ਗੁਰਸੇਵਕ ਸਿੰਘ, ਸੁਖਦੇਵ ਸਿੰਘ, ਜਸਵਿੰਦਰ ਸਿੰਘ, ਹਰਪ੍ਰੀਤ ਸਿੰਘ, ਸੋਹਣ ਸਿੰਘ, ਹਰਪ੍ਰੀਤ ਸਿੰਘ, ਗੁਰਦੀਪ ਸਿੰਘ, ਸ਼ਿਵਕਮਲ ਸਿੰਘ, ਨੀਰਜ ਕੁਮਾਰ, ਦੀਪਿੰਦਰ ਸਿੰਘ, ਅਮਨਦੀਪ ਸਿੰਘ ਸ਼ਾਮਿਲ ਹਨ। ਇਸ ਤੋਂ ਇਲਾਵਾ ਪਰਨੀਤ ਸਿੰਘ, ਬਲਜੀਤ ਸਿੰਘ, ਸੰਜੀਵ ਕੁਮਾਰ, ਸੰਦੀਪ ਸਿੰਘ, ਅਨੂਪ ਕੁਮਾਰ, ਪ੍ਰਤਾਪ ਸਿੰਘ, ਹਰਿੰਦਰ ਸਿੰਘ, ਹਰਦੀਪ ਸਿੰਘ, ਹਰੀਸ਼ ਕੁਮਾਰ, ਰੁਪਿੰਦਰ ਸਿੰਘ, ਤਰਜਿੰਦਰ ਸਿੰਘ, ਇੰਦਰਪ੍ਰੀਤ ਸਿੰਘ, ਸੰਜੀਵ ਕੁਮਾਰ, ਹਰਜੀਤ ਸਿੰਘ, ਸੁਖਿੰਦਰ ਸਿੰਘ, ਜਸਵਿੰਦਰ ਸਿੰਘ, ਗੋਲਡੀ ਵਿਰਦੀ, ਜਗਜੀਤ ਸਿੰਘ, ਅਮਿਤ ਠਾਕੁਰ, ਅਮਰਵਿੰਦਰ ਸਿੰਘ, ਹਰਗੁਰਦੇਵ ਸਿੰਘ ਸ਼ਾਮਿਲ ਹਨ। ਆਰਮਡ ਕਾਡਰ ਦੇ ਤਿੱਤ ਜਿਹੜੇ ਵੀ ਇੰਸਪੈਕਟਰ ਡੀਐਸਪੀ ਬਣੇ ਹਨ, ਉਹਨਾਂ ਵਿੱਚ ਦੇਵਕੀ ਨੰਦਨ, ਸੀਤਾ ਕੁਮਾਰੀ, ਯਾਦਵਿੰਦਰ ਸਿੰਘ, ਰਮਨਦੀਪ ਸਿੰਘ, ਮਨਜੀਤ ਸਿੰਘ, ਅਸ਼ਵਨੀ ਕੁਮਾਰ, ਦਵਿੰਦਰ ਯਾਦਵ, ਵਰਮੀਤ ਸਿੰਘ, ਸ਼ਰਨਜੀਤ ਸਿੰਘ, ਰਸ਼ਮਿੰਦਰ ਸਿੰਘ, ਭੁਪਿੰਦਰ ਸਿੰਘ, ਹਰਜੀਤ ਸਿੰਘ, ਸੁਬਾਹ ਚੰਦਰ, ਸੁਖਵਿੰਦਰ ਸਿੰਘ, ਮਨਦੀਪ ਸਿੰਘ, ਹਰਮਿੰਦਰ ਸਿੰਘ, ਰਘੂ ਕੁਮਾਰ, ਦਵਿੰਦਰ ਕੁਮਾਰ, ਸੰਦੀਪ ਕੁਮਾਰ, ਪਵਨ ਕੁਮਾਰ ਸ਼ਾਮਿਲ ਹਨ।